ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਰਿਆਂ ਨੂੰ ਪਤਾ ਹੀ ਹੈ, ਬੱਛੋਆਣੇ ਦੇ ਵਿੱਚ ਹਰ ਸਾਲ ਕਬੱਡੀ ਦਾ ਬਹੁਤ ਵਧੀਆ ਟੂਰਨਾਮੈਂਟ ਹੁੰਦਾ, 14, 15 ਤੇ 16 ਜਨਵਰੀ। ਲੋਕਾਂ ਨੂੰ ਇੰਤਜ਼ਾਰ ਹੁੰਦਾ। 47ਵੇਂ ਵਰ੍ਹੇ ਦਾ ਕਬੱਡੀ ਕੱਪ ਐਤਕੀ ਬੱਛੋਆਣੇ ਦੇ ਵਿੱਚ ਜਿਹੜਾ ਹੋ ਰਿਹਾ। ਤੇ ਆਹ ਪੂਰੀ ਪ੍ਰਬੰਧਕ ਕਮੇਟੀ ਆਪਣੇ ਨਾਲ ਖੜੀ ਆ ਤੇ ਪੁੱਛਦੇ ਆ ਇਹਨਾਂ ਨੂੰ ਵੀ ਕਿਹੜੇ ਕਿਹੜੇ ਦਿਨ ਕਿਹੜੇ ਕਿਹੜੇ ਵੇਟ ਹੋ ਰਹੇ ਆ। ਤੇ ਬੱਬੂ ਬਾਈ, ਪਹਿਲੇ ਦਿਨ ਕਿਹੜੇ ਕਿਹੜੇ ਵੇਟ ਹੋਣਗੇ?
ਪਹਿਲੇ ਦਿਨ ਬਾਈ ਇੱਕ ਤਾਂ 30 ਕਿਲੋ ਮੇਰੇ ਖਿਆਲ 'ਚ, ਇੱਕ ਹੈਗੀ 47 ਕਿਲੋ।
ਤੇ ਦੂਜੇ ਦਿਨ?
ਦੂਜੇ ਦਿਨ ਬਾਈ ਹੋਊਗੀ ਇੱਕ ਤਾਂ ਨਰੋਲ ਪਿੰਡ ਵਾਰ ਤੇ ਇੱਕ ਮੇਰੇ ਖਿਆਲ 'ਚ ਹੋਊਗਾ ਬਾਈ 65 ਕਿਲੋ ਦੇ ਮੈਚ, ਉਹ 'ਚੋਂ ਕੁਆਟਰ ਰੱਖੇ ਜਾਣਗੇ।
ਠੀਕ ਹੈ।
ਤੇ ਉਹ 16 ਨੂੰ ਕਰਾਵਾਂਗੇ ਆਪਾਂ 65 ਕਿਲੋ ਦੇ ਕੁਆਟਰ, ਸੈਮੀ ਤੇ ਫਾਈਨਲ।
ਇੱਕ ਬਈ 16 ਤਰੀਕ ਨੂੰ ਜਿਹੜੀ ਜਾਣਕਾਰੀ ਆ, ਉਹਦੇ ਬਾਰੇ ਥੋੜੀ ਜਿਹੀ ਦਿਓ ਵੀ ਕਿਹੜੇ ਕਿਹੜੇ ਮੈਚ ਹੋ ਰਹੇ ਤੇ ਕਿੰਨੀਆਂ ਟੀਮਾਂ ਐਂਟਰ ਹੋਣਗੀਆਂ ਉਹਦੇ 'ਚ। ਪਲੇਅਰਾਂ ਦੇ ਫੋਨ ਆ ਰਹੇ ਨੇ, ਗਰੁੱਪਾਂ 'ਚ ਵੀ ਰਿਕਾਰਡਿੰਗਾਂ ਪਾ ਰਹੇ ਆ ਪਲੇਅਰਾਂ ਦੀਆਂ ਵੀ ਬਈ ਪਹਿਲਾਂ ਟੀਮਾਂ ਐਂਟਰ ਕਰੋ ਜਾਂ ਕਿੱਦਾਂ ਕਰੋਗੇ?
ਨਾ ਬਈ, 16 ਵੀ ਇਨਵਾਈਟਡ ਟੀਮਾਂ 75 ਕਿਲੋ ਦੀਆਂ ਤੇ 16 ਟੀਮਾਂ ਓਪਨ ਦੀਆਂ, ਜੋ ਕਿ ਆਪਣੇ ਕੋਲ ਇਨਵਾਈਟਡ ਹੀ ਨੇ, ਉਹ ਤਾਂ ਹੋ ਹੀ ਚੁੱਕੀਆਂ ਨੇ। 75 ਦੀਆਂ ਆਪਾਂ ਫੋਨ ਤੇ ਨੰਬਰ ਪਾਏ ਹੋਏ ਨੇ ਤੁਹਾਡੀ ਵੀਡੀਓ ਤੇ, ਤੇ ਉਹ 'ਚ ਆਪਾਂ ਉਹ ਕਰ ਦਾਂਗੇ ਮੰਨ ਲੈ।
ਤੇ ਜਿਹੜੇ ਮੰਨ ਲਾ 75 ਵਾਲੇ ਪਲੇਅਰ ਨੇ, ਉਹ ਕਈ ਵਾਰ ਲੇਟ ਹੋ ਜਾਂਦੇ ਨੇ, ਉਹਨਾਂ ਨੂੰ ਫਿਕਸ ਟਾਈਮ ਦੱਸੋ ਵੀ ਕਿੰਨੇ ਵਜੇ ਮੈਚ ਜਿਹੜੇ 75 ਦੇ ਸ਼ੁਰੂ ਹੋਣਗੇ 16 ਤਰੀਕ ਨੂੰ।
ਨਾ ਬਈ, 10 ਕੁ ਵਜੇ ਲਗਭਗ ਹੋ ਜਾਣਗੇ ਸਟਾਰਟ।
ਠੀਕ ਹੈ।
ਤੁਸੀਂ ਐਂ ਲਾ ਲਓ ਆਪਾਂ 8 ਕੁ ਵਜੇ ਨੂੰ ਫਾਈਨਲ ਕਰਵਾਉਣਾ ਓਪਨ ਦਾ ਵੀ।
ਠੀਕ ਹੈ।
16 ਟੀਮਾਂ, ਜ਼ਿਆਦਾ ਹਨੇਰਾ ਨਹੀਂ ਕਰਨਾ ਹੈਗਾ ਕਿ ਧੁੰਦ ਧੁੰਦ ਹੋ ਜਾਂਦੀ ਹੈ।
ਤੇ ਦਰਸ਼ਕਾਂ ਦੀ ਮੰਗ ਆ ਕਹਿੰਦੇ ਵੀ ਪਲੇਅਰ ਵਧੀਆ ਆਉਣਗੇ ਲਗਭਗ ਓਪਨ ਦੇ ਵਿੱਚ, ਨਰੋਲ 'ਚ ਤਾਂ ਟੀਮਾਂ ਲਗਭਗ ਸਾਰੀਆਂ ਟੌਪ ਹੀ ਬਣਨਗੀਆਂ ਓਪਨ 'ਚ।
ਨਾ ਪਲੇਅਰ ਬਾਈ ਵਧੀਆ ਕਰ, ਇਨਵਾਈਟਡ ਦਾ ਟੀਮਾਂ ਵਧੀਆ ਨੇ, ਬਾਕੀ ਦੇਖੋ ਕੀ ਬਣਦਾ।
ਤੇ ਜਿਵੇਂ ਇਲਾਕੇ ਦੇ ਪਲੇਅਰ ਨੇ, ਇਲਾਕੇ ਦੇ ਪਲੇਅਰਾਂ ਨੂੰ ਕੀਤਾ ਐਤਕੀ ਇਨਵਾਈਟ?
ਹਾਂ ਬਾਈ, ਸਾਰਿਆਂ ਨੂੰ ਇਨਵਾਈਟ ਕੀਤਾ ਹੈ, ਬਕਾਇਦਾ ਸਾਰਿਆਂ ਨੂੰ ਫੋਨ ਕੀਤੇ ਨੇ, ਘਰੇ ਜਾ ਕੇ ਆਏ ਆ। ਬਾਕੀ ਏਰੀਆ ਦੀ ਟੀਮ ਹੀ ਬਣ ਰਹੀਆਂ ਨੇ ਬਾਈ ਸਾਰੀਆਂ।
ਅੱਛਾ, ਲਗਭਗ ਏਰੀਆ ਖੇਡੂਗਾ।
ਹਾਂ, ਸਾਰੇ ਏਰੀਆ ਦੀ ਟੀਮ ਹੀ ਬਣ ਰਹੀਆਂ ਨੇ ਬਾਈ।
ਠੀਕ ਹੈ, ਠੀਕ ਹੈ। ਤੇ ਵੇਖ ਸਕਦੇ ਹੋ ਜੀ, ਬੱਛੋਆਣੇ ਦੇ ਕੱਪ ਦੀਆਂ ਤਿਆਰੀਆਂ ਨੇ। ਹੋਰ ਜਾਣਕਾਰੀ ਭਜੰਗੇ ਜੀ?
ਵਧੀਆ ਮੇਲਾ ਹੋਊ ਬਈ ਆਪਣੇ, ਟੂਰਨਾਮੈਂਟ ਵਧੀਆ ਹੋਣਗੇ, ਸਾਰੇ ਖਿਡਾਰੀ ਵਧੀਆ ਪਹੁੰਚਣਗੇ ਬਈ ਆਪਣੇ।
ਠੀਕ ਹੈ, ਠੀਕ ਹੈ। ਪਹਿਲੇ ਦਿਨ ਤੋਂ ਲੈ ਕੇ 16 ਤੱਕ ਪੂਰੇ ਪੜਾਕੇ ਪੈਣਗੇ।
ਪੂਰੇ ਵਧੀਆ ਹੋਣਗੇ ਬਈ ਮੈਚ, ਹਾਂ।
ਠੀਕ ਹੈ, ਇਹ ਆ ਬਾਈ ਬੱਛੋਆਣੇ ਦੀ ਕਮੇਟੀ ਸਾਰੀ। ਤੇ ਜਿਹੜੇ ਆਪਣੇ ਏਰੀਏ ਦੇ ਭਜੰਗੇ ਟੌਪ ਖਿਡਾਰੀ ਨੇ, ਉਹ ਸਾਰੇ ਲਗਭਗ ਖੇਡਣਗੇ ਐਤਕੀ?
ਹਾਂ, ਸਾਰੇ ਹੀ ਆਉਣਗੇ ਬਈ, ਸਾਰੇ ਹੀ ਖੇਡਣਗੇ। ਮੈਂ ਗੁਰਪ੍ਰੀਤ ਹੋਰੀ ਸਾਰੇ ਆਉਣਗੇ ਬਈ ਆਪਣੇ ਜਿਵੇਂ ਏਰੀਏ ਦੇ ਖਿਡਾਰੀ ਨੇ।
ਅੱਛਾ।
ਗਿਲਵੇੜੇ ਵਾਲੇ ਹੋਰੀ ਸਾਰੇ ਹੀ ਆਉਣਗੇ।
ਹਾਂ। ਤੇ ਜੱਗੂ ਖੇਡੂਗਾ?
ਹਾਂ, ਜੱਗੂ ਵੀ ਖੇਡੂ ਬਈ, ਸਾਰੇ।
ਠੀਕ ਹੈ, ਲਗਭਗ ਬਈ ਸਾਰੀਆਂ ਟੀਮਾਂ ਖੇਡਣਗੀਆਂ ਆਪਣੇ ਏਰੀਏ ਦੀਆਂ ਤੇ ਸਾਰੇ ਪਹੁੰਚਿਓ। ਤੇ ਬੇਨਤੀ ਆ ਬਾਈ ਜੀ, ਜਿਹੜੀ 75 ਕਿਲੋ ਦੇ ਮੈਚ ਹੋਣਗੇ, ਉਹ ਦੁਬਾਰੇ ਅਸੀਂ ਅਨਾਉਂਸ ਕਰਨ ਲੱਗੇ ਆਂ ਵੀ ਜਿਹੜੀ ਉਹ 16 ਤਰੀਕ ਨੂੰ ਹੋਣਗੇ, ਉਹਦੀਆਂ 16 ਟੀਮਾਂ ਹੀ ਖੇਡਣਗੀਆਂ ਤੇ 16 ਤੋਂ ਵੱਧ ਟੀਮਾਂ ਨਹੀਂ ਖੇਡਣਗੀਆਂ ਤੇ ਓਪਨ ਦੀਆਂ ਵੀ 16 ਟੀਮਾਂ ਜਿਹੜੀਆਂ ਬੁੱਕ ਕੀਤੀਆਂ ਉਹੀ ਖੇਡਣਗੀਆਂ। ਤੇ ਟਾਈਮ ਨਾਲ ਪਹੁੰਚੋ ਬਾਈ, ਬੇਨਤੀ ਹੈ, ਫਿਰ ਹਨੇਰਾ ਹੋ ਜਾਂਦਾ ਥੋੜਾ, ਦਿੱਕਤ ਆਉਂਦੀ ਹੈ ਫਿਰ ਦਰਸ਼ਕਾਂ ਨੂੰ। ਪਿਛਲੀ ਵਾਰ ਜਿਵੇਂ ਧੁੰਦ ਆ ਗਈ ਸੀ। ਤੇ ਜਿਹੜਾ 7 ਵਜੇ ਤੋਂ ਪਹਿਲਾਂ ਪਹਿਲਾਂ ਆਪਾਂ ਫਾਈਨਲ ਕਰਾ ਦਈਏ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ।